ਕੌਡੀ, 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 ਕੌਡੀ।
ਸੰਗਤ ਕਰਕੇ ਇਹੋ ਜਿਹੇ ਮੇਲੇ ਨੇ, ਕਬੱਡੀ ਦੇ ਕੱਪ ਨੇ। ਯੂਨਾਈਟਿਡ ਬ੍ਰਦਰਜ਼ ਕਬੱਡੀ ਕਲੱਬ ਦਾ ਬਹੁਤ
ਉਧਰ ਵੱਡਾ ਧੰਨਵਾਦ ਤੇਜੀ ਕਾਹਲੋਂ, ਮਨਪ੍ਰੀਤ ਕੰਗ ਤੇ ਔਨ ਵੇ ਟਰਾਂਸਪੋਰਟ ਦੇ ਸੈਮੀ ਭਿੰਡਰ, ਸਾਡੇ ਵੀਰ ਦਾ ਧੰਨਵਾਦ ਹੈ। ਨਾਲ ਸਾਡੇ ਭਰਾ ਆਲ ਸਟਾਰ ਦੇ ਹਰਮਨ ਥਿੰਦ ਨਾਲ।
ਕਬੱਡੀ ਕੱਪ ਹੈ, 40 ਲੱਖ ਰੁਪਇਆ ਐਲਾਨ ਕਰ ਦਿੱਤਾ ਵੀ ਪੰਜਾਬ ਦੇ ਹਰ ਵੀਰਤਾ ਲਈ ਦਿੱਤਾ ਜਾਣਾ ਹੈ। ਲਓ ਸੁਲਤਾਨ ਸ਼ਮਸ਼ਪੁਰੀਆ, ਪ੍ਰੀਤਮ ਭਲਵਾਨ ਦਾ ਪੁੱਤਰ ਕਬੱਡੀ ਪਾ ਰਿਹਾ ਹੈ ਤੇ ਹੁਣ ਚਾਰਾਂ ਦੇ ਵਿੱਚੋਂ ਕੌਣ ਰੋਕਣ ਦਾ ਯਤਨ ਕਰਦਾ ਹੈ? ਇਹ ਆ
ਮਾਣਕੀ ਵਾਲਾ, ਮਾਣਕੀ ਵਾਲਾ, ਮਾਣਕੀ ਵਾਲਾ, ਵੱਜ ਗਈ ਕੈਂਚੀ। ਗੋਪੀ, ਇਹ ਆਰੇ ਕਿਹੜੇ ਆ ਚੰਗੇ, ਦਾਤੀ ਨੂੰ ਇੱਕ ਪਾਸੇ, ਦੁਨੀਆ ਨੂੰ ਦੋ ਪਾਸੇ ਆ ਜੰਗੇ। ਇਧਰ ਅਗਲੀ ਰੇਡ ਆ ਦੋਦੇ ਵਾਲਾ ਰੁਪਿੰਦਰ ਇਸ ਵੇਲੇ, ਚੌਹਾਂ ਵਿੱਚੋਂ ਕਾਲਾ ਸਿੰਘ ਵਾਲਾ, ਜੱਫਿਆਂ ਦੀ ਮਸ਼ੀਨ, ਆ ਜੱਫਿਆਂ ਦੀ ਮਸ਼ੀਨ, ਮਿਲ ਗਈ ਬਲੇਰ ਖਾਨਪੁਰ ਚ ਗੱਡੀ।
ਕਿਆ ਬਾਤ ਹੈ,
ਕਰਦਾ ਫਿਰਦਾ ਕਬੱਡੀ, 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 ਬੱਲੇ ਬੱਲੇ।
ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ। ਸਿਰਾ ਲਾਉਣ ਵਾਲੀ ਗੱਲ ਕਰਦੇ ਆ 1000, ਪਰ ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ, ਵਾਕਈ ਕਹਿੰਦੇ ਵਿਰਸੇ ਚ ਵਲੀ ਕਬੱਡੀ, ਆਹ ਸਿਆਣਾ ਪੁੱਤ ਹੈ, ਖੇਡ ਕਬੱਡੀ ਦਾ ਸਿਆਣਾ ਪੁੱਤ ਹੈ, ਪਰ ਮਾਣਕੀ ਵਾਲਾ ਗੋਪੀ ਮੂਹਰੇ ਹੋ ਹੋ ਘੇਰਦਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆਹ ਪੋਤਰਿਆਂ ਸਾਹਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ 1000।
ਮਾਣਕੀ ਵਾਲਾ ਗੋਪੀ, ਗੋਪੀ, ਗੋਪੀ। ਲਾਗੇ ਦੇ ਸਾਬਣ ਨਵੀਂ ਟੀਮ ਦੇ। ਇੱਥੇ ਜੋੜ ਗਿਆ। 1000। ਕੋਡੀ ਵਾਲਾ, ਕੋਡੀ ਵਾਲਾ ਹੋ ਗਿਆ।
ਸਿਰਾ ਕਿ ਕਰਤਾ ਕਹਿਰ ਚੋਬਰਾਂ ਨੇ
ਜੋ ਫੌਜ ਕਿਲੇ ਨੂੰ ਢਾਉਂਦੀ।
ਰਾਜੇ ਖੇਲੇ ਦੀ।
ਸਿੱਧੀ ਧੂ ਕਾਲਜੇ ਪਾਉਂਦੀ ਨੌਜਵਾਨ ਮੋਗੇ ਵਾਲਾ, ਮੋਗੇ ਵਾਲਾ। ਇਹ ਕੌਣ ਖੇਡ ਮੈਦਾਨ ਦੇ ਵਿੱਚ ਰਾਜੂ ਤੇ ਰਾਜੂ, ਰਾਜੂ, ਰਾਜੂ। ਖੋਸਿਆ, ਖੋਸਿਆ, ਸਿਰਾ ਲਾ ਗਿਆ। ਖੋਸਿਆ, ਖੋਸਿਆ, ਸਿਰਾ ਲਾ ਗਿਆ। ਖੋਸਿਆ, ਖੋਸਿਆ।
ਤਾੜੀਆਂ ਨਾਲ।
ਸਿਰਾ ਹੋਇਆ ਪਿਆ। ਇਧਰ ਅਗਲੀ ਰੇਡ, ਭਿੰਡਰਾਂ ਵਾਲਾ ਪਿਸਟਲ, ਤੇਜੀ ਕਾਹਲੋਂ ਟੋਰਾਂਟੋ ਤੋਂ ਆਇਆ ਹੋਇਆ। ਲੈ ਵੀ ਹਟ ਜਾ ਸਮੇਤ ਵਾਲੇ ਪਾਸੇ।
ਸਿਰਾ, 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 ਸਿਰਾ ਜੋਬਰਾ।
ਮੇਲਾ ਗੂੰਜ ਉੱਠਿਆ, ਵਿਨੀਪੈਗ ਦਾ ਮੇਲਾ। ਨੰਬਰ ਦੀ ਰੇਡ, ਸੈਮੀ ਭਿੰਡਰ ਹੋਣਾਂ ਦਾ, ਕਾਹਲੋਂ ਸਾਹਿਬ ਹੋਣਾਂ ਦਾ ਧੰਨਵਾਦ ਹੈ। ਮਾਣਕੀ ਵਾਲਾ ਗੋਪੀ, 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 ਆ ਮਾਣਕੀ ਵਾਲੇ ਚਰਨੇ ਵਾਲਾ ਮੁੰਡਾ, ਆ ਮਾਣਕੀ ਵਾਲੇ ਚਰਨੇ ਦਾ ਪੁੱਤਰ ਆ। ਵਿਨੀਪੈਗ ਵਾਲੇ ਗੋਪੀ ਦੇ ਜੱਫੇ ਦਰਮਿਆਨ ਨਹੀਂ ਰਹੇ। ਇਧਰ ਬੱਲ ਮਾਰ ਆ ਮੰਨਾ, ਇਹ ਹੈਰੀ ਪਵਾਰ ਹੋਣਾਂ ਦਾ ਚੇਤਾ, ਇਹ ਢੰਡਵਾੜ ਬਰਾੜ ਕੁਲਦੀਪ ਹੋਣਾਂ ਦਾ ਚੇਤਾ, ਸਾਹੋ ਕਿਆ, ਸਾਹੋ ਕਿਆ, ਓ ਬੱਲੇ, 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 ਕਬੱਡੀ, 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 ਸਿਰਾ ਵਿਨੀਪੈਗ ਹੋਈ ਜਾਂਦਾ, ਕਬੱਡੀ ਵਾਲਾ ਸਿਰਾ, ਵਿਨੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।